ਬਲਾਚੌਰ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਤੁਸੀਂ Sham journalist ਪੱਤਰਕਾਰ ਬਲਾਚੌਰ, ਜਿਹੜਾ ਪੰਜਾਬੀ ਤਿੰਨ ਸੌ ਪੈਂਹਠ ਚੈਨਲ ਚੱਲਦਾ, ਤੇ ਪਰ ਬਲਾਚੌਰ ਦੀਆਂ ਖਬਰਾਂ ਹੁਣ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ। ਐਮਐਲਏ ਸੰਤੋਸ਼ ਕਟਾਰੀਆ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਸੀਮੈਂਟ ਦਾ ਰੋਡ ਬਣਾਇਆ ਗਿਆ ਤੇ ਨਾਲ ਨਾਲ ਪਾਈਪ ਵੀ ਪਾਇਆ ਗਿਆ। ਪਹਿਲਾਂ ਇਸ ਰੋਡ ਦੀ ਹਾਲਤ ਬਹੁਤ ਹੀ ਖਸਤਾ ਸੀ। ਪਹਿਲਾਂ ਬਹੁਤ ਸਾਰੀਆਂ ਖਬਰਾਂ ਦੇਖੀਆਂ ਤੁਸੀਂ, ਖਸਤਾ ਸੀ। ਹੁਣ ਇਹ ਸੀਮੈਂਟ ਦਾ ਰੋਡ ਬਣਾਇਆ ਗਿਆ, ਕਿਉਂਕਿ ਇੱਥੇ ਪਾਣੀ ਦੀ ਰੋਡ ਵਿੱਚ ਪਾਣੀ ਆ ਜਾਂਦਾ ਆ, ਇਸ ਕਰਕੇ ਰੋਡ ਟੁੱਟ ਜਾਂਦਾ ਤਾਂ, ਪਰ ਇਹ ਸੀਮੈਂਟ ਦਾ ਰੋਡ ਬਣਾਇਆ ਗਿਆ। ਇੱਥੇ ਹੀ ਜਸਵਿੰਦਰ ਸਿਆਣ, ਕਿਉਂਕਿ ਉਹਨਾਂ ਨੇ ਕਾਫੀ ਵਾਰ ਕੋਸ਼ਿਸ਼ ਕੀਤੀ, ਪਹਿਲਾਂ ਪਾਈਪ ਵੀ ਪਵਾਇਆ ਤੇ ਉਹਨਾਂ ਦੀ ਕੋਸ਼ਿਸ਼ਾਂ ਜਿਹੜੀ ਸੀ, ਉਹਨਾਂ ਨੇ ਐਮਐਲਏ ਸਾਹਿਬ ਕੋਲ ਦੱਸੀ ਸਾਰੀ ਇਸ ਮੁਸ਼ਕਲਾਂ ਕਿਵੇਂ ਹੱਲ ਹੋ ਸਕਦਾ। ਉੱਥੇ ਅਫਸਰ ਸਾਹਿਬਾਨ ਨਾਲ ਗੱਲ ਕਰਨ ਤੋਂ ਬਾਅਦ ਇਹ ਹੱਲ ਕਰਵਾਇਆ ਗਿਆ। ਤੇ ਜਿਹੜਾ ਕੰਮ ਵਧੀਆ ਹੈ ਤੇ ਉਹ ਵਧੀਆ ਆ, ਇਹ ਬਹੁਤ ਵਧੀਆ ਕੰਮ ਕੀਤਾ ਤੇ ਸੀਮਟਡ ਰੋਡ ਬਣਾਇਆ ਤੇ ਨਾਲ ਨਾਲ ਪਾਈਪ ਵੀ ਪਵਾਇਆ। ਪਾਈਪ ਹੁਣ ਦੁਬਾਰਾ ਮੈਨੂੰ ਲੱਗਦਾ ਕਿ ਸਾਫ਼ ਕਰਾਉਣੇ ਪੈਣੇ। ਚਾਲੂ ਕਰਨ ਤੋਂ ਪਹਿਲਾਂ ਇਹ ਜ਼ਰੂਰ ਸਾਫ਼ ਕਰਵਾ ਲਿਓ। ਪਹਿਲਾਂ ਤਾਂ ਵੈਸੇ ਤਾਂ ਢੱਕਣ ਦੇਣੇ ਚਾਹੀਦੇ ਸੀ ਇਹਨਾਂ ਤੇ, ਪਰ ਢੱਕਣ ਨਹੀਂ ਦਿੱਤੇ। ਤੇ ਬਹੁਤ ਵਧੀਆ ਕੰਮ ਹੈ ਸ਼ਹਿਰ ਲਈ, ਇੱਕ ਵਿਕਾਸ ਜਿਹੜਾ ਹੋ ਰਿਹਾ ਉਹ ਵੀ ਤੁਹਾਡੀ ਨਜ਼ਰ ਕਰ ਰਹੇ। ਵੈਸੇ ਤਾਂ ਜਿਹੜੀ ਨਗਰ ਕੌਂਸਲ ਬਣੀ ਆ, ਉਹਨੂੰ ਹਰ ਰੋਜ਼ ਕੋਈ ਨਾ ਕੋਈ ਜਿਹੜੀ ਸ਼ਹਿਰ ਦੇ ਵਿੱਚ ਮੁਸ਼ਕਲ ਆ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ ਕਿ ਹੱਲ ਹੋ ਜਾਵੇ, ਹੱਲ ਹੋ ਜਾਵੇ ਤੇ ਪਬਲਿਕ ਖੁਸ਼ ਹੋ ਜਾਵੇ। ਪਰ ਕਈ ਸੋਚਦੇ ਆ ਲੋਕ ਕਿ ਖਬਰਾਂ ਵੀ ਨਾ ਦਿਖਾਈਆਂ ਜਾਣ। ਤੇ ਬਾਕੀ ਮਸ਼ੀਨਰੀ ਦੀ ਲੋੜ ਹੈ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਤੇ ਉਹਨਾਂ ਲੀਡਰਾਂ ਨੂੰ ਬੇਨਤੀ ਹੈ ਕਿ ਮਸ਼ੀਨਰੀ ਦਾ ਜ਼ਰੂਰ ਪ੍ਰਬੰਧ ਕਰੋ, ਇਹ ਤਾਂ ਹੀ ਇਹ ਸਾਰੀਆਂ ਚੀਜ਼ਾਂ ਲਗਾਤਾਰ ਵਧੀਆ ਢੰਗ ਨਾਲ ਚੱਲਣੀਆਂ, ਨਹੀਂ ਤਾਂ ਇਹ ਜਿਹੜੇ ਸੀਵਰੇਜ ਫਿਰ ਬੰਦ ਹੋ ਜਾਣੇ। ਤੇ ਮੈਂ ਗੱਲ ਕਰਦਾ ਸੀ ਅੱਜ ਜਗਤਪੁਰ ਰੋਡ ਦੀ, ਕੋਈ ਦੇ ਉੱਤੇ ਇਹ ਸੀਮੈਂਟ ਦੀ ਜਿਹੜੀ ਸੜਕ ਹੈ, ਪਹਿਲਾਂ ਵੀ ਪਾਈਪ ਵੀ ਦਿਖਾਏ ਤੇ ਸੀਮੈਂਟ ਦੀ ਸੜਕ ਬਹੁਤ ਵਧੀਆ ਬਣੀ ਹੈ। ਇੱਥੇ ਹੀ ਐਮਐਲਏ ਸੰਤੋਸ਼ ਕਟਾਰੀਆ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਨਾਲ ਹੀ ਜਸਵਿੰਦਰ ਸਿਆਣਾ, ਉਹਨਾਂ ਦੀ ਪਤਨੀ ਹਰਵਿੰਦਰ ਕੌਰ ਸਿਆਣ ਜਿਹੜੇ ਐਮਸੀ ਬਣੇ ਹੈ।